ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਅੰਦਰ ਇੱਕ ਜੋਤ ਹਰ ਰੋਜ਼ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਪਾਠ ਤੋਂ ਪਹਿਲਾਂ ਜਗਾਈ ਜਾਂਦੀ ਹੈ ਅਤੇ ਇਹ ਜੋਤ ਸਾਰੀ ਰਾਤ ਸੁੱਚੇ ਦੇਸੀ ਘਿਓ ਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਅੰਦਰ ਜਗਦੀ ਰਹਿੰਦੀ ਅਤੇ ਹਰ ਰੋਜ਼ ਸਵੇਰੇ ਆਸਾ ਦੀ ਵਾਰ ਦੇ ਪਾਠ ਦੀ ਸਮਾਪਤੀ ਤੋਂ ਮਗਰੋਂ ਇਹ ਜੋਤ ਵਧਾ ਦਿੱਤੀ ਜਾਂਦੀ ਹੈ, ਭਾਵ ਬੰਦ ਕਰ ਦਿੱਤੀ ਜਾਂਦੀ ਹੈ। ਦਰਬਾਰ ਸਾਹਿਬ ਅੰਦਰ ਇੰਨੀ ਰੌਸ਼ਨੀ, ਬਲਬ, ਚਾਨਣ ਅਤੇ ਸੂਰਜੀ ਲਾਈਟਾਂ ਦੀ ਨਿਰਵਿਘਨ ਸਪਲਾਈ ਹੋਣ ਦੇ ਬਾਵਜੂਦ ਵੀ ਇਹ ਜੋਤ ਕਿਉਂ ਜਗਾਈ ਜਾਂਦੀ ਹੈ? ਕੀ ਵਿਲੱਖਣ ਇਤਿਹਾਸ ਹੈ ਇਸ ਸਦੀਆਂ ਤੋਂ ਜਗਦੀ ਆ ਰਹੀ ਜੋਤ ਦਾ? ਸ਼੍ਰੀ ਦਰਬਾਰ ਸਾਹਿਬ ਅੰਦਰ ਜਗ ਰਹੀ ਇਸ ਜੋਤ ਦਾ ਇਤਿਹਾਸ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝਾ ਕਰਾਂਗੇ, ਸੋ ਕਿਰਪਾ ਕਰਕੇ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸ਼ਬਦ ਰੂਪੀ ਇਲਾਹੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸ੍ਰੀ ਹਰਿਮੰਦਰ ਸਾਹਿਬ ਅੰਦਰ ਹਰ ਸਮੇਂ ਪ੍ਰਕਾਸ਼ਮਾਨ ਹੈ ਅਤੇ ਇਸ ਗੁਰਬਾਣੀ ਦੀ ਇਲਾਹੀ ਜੋਤ ਨਾਲ ਤਾਂ ਮਨੁੱਖ ਦੇ ਮਨ ਅੰਦਰਲਾ ਜੁਗਾਂ ਜਗੰਤਰਾਂ ਦਾ ਹਨੇਰਾ ਵੀ ਦੂਰ ਹੋ ਜਾਂਦਾ। ਜਿਸ ਕੌਮ ਵਿੱਚ ਸ਼ਬਦ ਦੀ ਜੋਤ ਜੁਗੋ ਜੁਗ ਅਟਲ ਹੋਵੇ, ਉੱਥੇ ਕਿਸੇ ਹੋਰ ਜੋਤ ਦਾ ਦਰਬਾਰ ਸਾਹਿਬ ਅੰਦਰ ਜਗਾਉਣਾ ਇੱਕ ਵਾਰ ਤਾਂ ਮਨ ਨੂੰ ਅਚੰਭਿਤ ਕਰਦਾ ਹੈ। ਜਦੋਂ ਵੀ ਤੁਸੀਂ ਦਰਬਾਰ ਸਾਹਿਬ ਦਰਸ਼ਨ ਕਰਨ ਜਾਂਦੇ ਹੋ ਤਾਂ ਪ੍ਰਵੇਸ਼ ਦਵਾਰ ਦੇ ਨਾਲ ਹੀ ਇੱਕ ਕੋਨੇ ਵਿੱਚ ਇੱਕ ਲੋਹੇ ਦੇ ਸਟੈਂਡ ਤੇ ਸੁਭਾਇਮਾਨ ਹੈ ਇਹ ਵਿਲੱਖਣ ਜੋਤ, ਜੋ ਪਤਲੇ ਅਤੇ ਜਾਲੀਦਾਰ ਕੱਪੜੇ ਦੇ ਨਾਲ ਹਰ ਸਮੇਂ ਢਕੀ ਰਹਿੰਦੀ ਹੈ। ਗੱਲ ਸ਼ੁਰੂ ਕਰਦੇ ਹਾਂ ਦਰਬਾਰ ਸਾਹਿਬ ਦੀ ਇਸ ਜੋਤ ਦੇ ਇਤਿਹਾਸ ਦੀ। ਜਦੋਂ ਮੁਗਲ ਅਤੇ ਪਠਾਣਾਂ ਨੇ ਸਿੱਖ ਕੌਮ ਦਾ ਸਰਵਨਾਸ਼ ਕਰਨ ਲਈ ਖੁੱਲ੍ਹੇਆਮ ਸਿੱਖਾਂ ਨੂੰ ਕਤਲ ਕਰਨ ਦਾ ਫਰਮਾਨ ਜਾਰੀ ਕੀਤਾ ਸੀ, ਸਿੱਖਾਂ ਨੂੰ ਲੱਭ-ਲੱਭ ਕੇ ਮਾਰਿਆ ਜਾ ਰਿਹਾ ਸੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਜਾ ਰਹੇ ਸਨ, ਤਾਂ ਉਸ ਵਕਤ ਲਾਲਚ ਵਸ ਦਗੇਬਾਜ਼ ਲੋਕ ਸਿੱਖਾਂ ਦੇ ਖੂਨ ਦੇ ਪਿਆਸੇ ਹੋ ਗਏ ਸਨ। ਸਿੱਖਾਂ ਦੇ ਟਿਕਾਣੇ ਜੰਗਲ, ਬੇਲੇ ਅਤੇ ਘਰ ਘੋੜਿਆਂ ਦੀਆਂ ਕਾਠੀਆਂ ਤੇ ਹੀ ਹੋ ਗਏ। ਹਕੂਮਤ ਨੇ ਦੂਹਰੀ ਸੱਟ ਮਾਰਦੇ ਹੋਏ ਸਿੱਖਾਂ ਦੀ ਚੇਤਨਾ ਅਤੇ ਦਿਲ ਦਿਮਾਗ ਵਿੱਚੋਂ ਗੁਰੂ ਸ਼ਬਦ ਨੂੰ ਧੁੰਦਲਾ ਕਰਨ ਲਈ ਗੁੜ ਸ਼ਬਦ ਬੋਲਣ ਤੇ ਵੀ ਪਾਬੰਦੀ ਲਗਾ ਦਿੱਤੀ ਸੀ, ਕਿਉਂਕਿ ਮੁਗਲ ਹਕੂਮਤ ਕਹਿੰਦੀ ਸੀ ਕਿ ਗੁੜ ਸ਼ਬਦ ਬੋਲਦੇ ਸਮੇਂ ਗੁਰੂ ਦੀ ਯਾਦ ਆ ਸਕਦੀ ਹੈ। ਲੱਭ ਲੱਭ ਬੱਚੇ, ਬੁੱਢੇ, ਜਵਾਨ ਮਰਦ ਅਤੇ ਸਿੱਖ ਇਸਤਰੀਆਂ ਨੂੰ ਕਤਲ ਕੀਤਾ ਜਾਣ ਲੱਗਾ। ਜ਼ਾਲਮ ਹੁਕਮਰਾਨ ਇਹ ਸੋਚਦੇ ਸਨ ਕਿ ਜਿਸ ਹਰਿਮੰਦਰ ਸਾਹਿਬ ਅਤੇ ਪਵਿੱਤਰ ਸਰੋਵਰ ਵਿੱਚੋਂ ਸ਼ਕਤੀ ਲੈ ਕੇ ਸਿੱਖ ਕੌਮ ਉਹਨਾਂ ਨੂੰ ਟੱਕਰ ਦਿੰਦੀ ਸੀ, ਇਹਨਾਂ ਨੂੰ ਇਸ ਤਰੀਕੇ ਨਾਲ ਖਤਮ ਕਰੋ ਕਿ ਕੋਈ ਇਸ਼ਨਾਨ ਕਰਨ ਵਾਲਾ ਵੀ ਨਾ ਰਹੇ ਅਤੇ ਹਰਿਮੰਦਰ ਸਾਹਿਬ ਅੰਦਰ ਕੋਈ ਦੀਵਾ ਜਗਾਉਣ ਵਾਲਾ ਵੀ ਨਾ ਰਹੇ। ਜਦੋਂ ਇਹ ਖਤਮ ਹੋ ਜਾਣਗੇ ਤਾਂ ਆਪਣੇ ਆਪ ਹੀ ਹਰਿਮੰਦਰ ਅਤੇ ਪਵਿੱਤਰ ਸਰੋਵਰ ਦੀ ਮਹਾਨਤਾ, ਮਹਿਮਾ ਸੰਸਾਰ ਵਿੱਚੋਂ ਖਤਮ ਹੋ ਜਾਵੇਗੀ। ਪਰ ਇਧਰ ਮਾਰੂ ਹਾਲਾਤਾਂ ਦਾ ਸਾਹਮਣਾ ਕਰਦੇ ਹੋਏ ਅਤੇ ਆਪਣੀ ਜਾਨ ਤਲੀ ਤੇ ਧਰ ਕੇ ਗੁਰੂ ਕੇ ਸਿੱਖ ਹਰ ਵਕਤ ਹਰ ਰਾਤ ਦਰਬਾਰ ਸਾਹਿਬ ਅੰਦਰ ਦੀਵਾ ਜਗਾ ਕੇ ਆਉਂਦੇ ਸਨ, ਕਿਉਂਕਿ ਉਸ ਵਕਤ ਹਰਿਮੰਦਰ ਸਾਹਿਬ ਅੰਦਰ ਜਗਦਾ ਦੀਵਾ ਸਿੱਖ ਕੌਮ ਦੇ ਵਜੂਦ ਨੂੰ ਜਿਉਂਦਾ ਰੱਖਦਾ ਸੀ। ਸਿੱਖਾਂ ਦੀ ਹੋਂਦ ਅਤੇ ਮੁਗਲਾਂ ਦਾ ਹੱਠ ਅਤੇ ਸਿੱਖਾਂ ਨੂੰ ਖਤਮ ਕਰਨ ਦਾ ਜਨੂੰਨ ਉਸ ਵਕਤ ਸਿਰਫ ਇੱਕ ਦੀਵੇ ਉੱਤੇ ਹੀ ਟਿਕਿਆ ਹੋਇਆ ਸੀ। ਦੁਸ਼ਮਣ ਹਰ ਰਾਤ ਸੋਚਦੇ ਕਿ ਅੱਜ ਹਰਿਮੰਦਰ ਸਾਹਿਬ ਹਨੇਰੇ ਵਿੱਚ ਗੁੰਮ ਹੋ ਕੇ ਰਹਿ ਜਾਵੇਗਾ, ਪਰ ਇੱਧਰ ਸਿੱਖ ਹਰ ਰੋਜ਼ ਚੜ੍ਹਦੇ ਸੂਰਜ ਨਾਲ ਵੀ ਇਹ ਸੋਚਦੇ ਸਨ ਕਿ ਮਰਨਾ ਮਨਜ਼ੂਰ ਹੈ, ਪਰ ਪਹਿਲਾਂ ਹਰਿਮੰਦਰ ਸਾਹਿਬ ਅੰਦਰ ਦੀਵਾ ਜਗਾ ਕੇ ਫੇਰ ਮਰਾਂਗੇ। ਇਹ ਸੰਘਰਸ਼ ਬਹੁਤ ਲੰਮੇ ਸਮੇਂ ਤੱਕ ਚੱਲਦਾ ਰਿਹਾ, ਪਰ ਹਰ ਰੋਜ਼ ਅਣਖੀ ਯੋਧੇ ਟਿਕੀ ਰਾਤ ਦੇ ਹਨੇਰੇ ਵਿੱਚ ਆਉਂਦੇ ਅਤੇ ਦੀਵੇ ਨੂੰ ਆਪਣੀਆਂ ਦਸਤਾਰਾਂ ਵਿੱਚ ਲੁਕੋ ਕੇ ਹਰਿਮੰਦਰ ਸਾਹਿਬ ਪਹੁੰਚ ਜਾਂਦੇ। ਪਹਿਲਾਂ ਬਿਨਾਂ ਕੋਈ ਖੜਾਕ ਕੀਤਿਆਂ ਪਵਿੱਤਰ ਸਰੋਵਰ ਵਿੱਚ ਟੁੱਬੀ ਲਾ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਜਾਂਦੀ ਤੇ ਫਿਰ ਕੌਮ ਦੀ ਅਣਖ ਦਾ ਪ੍ਰਤੀਕ ਦੀਵਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਗਾ ਕੇ ਇਹ ਸੂਰਮੇ ਕਿਧਰੇ ਅਲੋਪ ਹੋ ਜਾਂਦੇ। ਦਰਬਾਰ ਸਾਹਿਬ ਦੇ ਅੰਦਰ ਚਾਨਣ ਦੀ ਲਕੀਰ ਦੇਖ ਕੇ ਦੁਸ਼ਮਣ ਹਰ ਰਾਤ ਦੀ ਤਰ੍ਹਾਂ ਗੁੱਸੇ ਵਿੱਚ ਲਾਲ ਪੀਲਾ ਹੋ ਕੇ ਬਸ ਦੰਦੀਆਂ ਕਰੀਚਣ ਜੋਗਾ ਹੀ ਰਹਿ ਜਾਂਦਾ। ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਨੇੜਲੇ ਭਾਈ ਦਰਸ਼ਨ ਸਿੰਘ ਜੀ, ਉਹਨਾਂ ਦੀ ਧਰਮ ਸੁਪਤਨੀ ਬੀਬੀ ਹਰ ਕੌਰ ਜੀ, ਜਵਾਨ ਬੇਟੀ ਅਤੇ ਲੜਕੀ ਗੁਣਵੰਤੀ ਸਮੇਤ ਅਨੇਕਾਂ ਹੀ ਨੇੜਲੇ ਸਕੀ ਸੰਬੰਧੀਆਂ ਨੇ ਵਾਰੀ-ਵਾਰੀ ਆਪਣੀ ਜਾਨ ਦੀ ਕੁਰਬਾਨੀ ਦੇ ਕੇ ਹਰਿਮੰਦਰ ਸਾਹਿਬ ਅੰਦਰ ਇਸ ਜੋਤ ਨੂੰ ਨਿਰੰਤਰ ਜਗਦੀ ਰੱਖਿਆ ਹੈ। ਸਿੱਖ ਪੰਥ ਦੀਆਂ ਬਹੁਤ ਸਾਰੀਆਂ ਮਹਾਨ ਦਲੇਰ ਬੀਬੀਆਂ ਨੇ ਦਰਬਾਰ ਸਾਹਿਬ ਅੰਦਰ ਜੋਤ ਜਗਦੀ ਰੱਖਣ ਲਈ ਬੜੇ ਭਿਆਨਕ ਹਾਲਾਤਾਂ ਦੇ ਵਿੱਚ ਮੁਸਲਮਾਨੀ ਲਿਬਾਸ ਬੁਰਕੇ ਪਹਿਨ ਕੇ ਇਹ ਖਤਰਿਆਂ ਭਰੀ ਸੇਵਾ ਆਪਣੀ ਜਾਨ ਦੀ ਕੁਰਬਾਨੀ ਦੇ ਕੇ ਨਿਭਾਈ ਸੀ। ਉਸ ਵੇਲੇ ਦਰਬਾਰ ਸਾਹਿਬ ਅੰਦਰ ਜਗਦੀ ਇਹ ਮੱਧਮ ਜਿਹੀ ਜੋਤ ਸਿੱਖਾਂ ਦੀ ਲਾਟ ਬਣ ਕੇ ਉੱਭਰਦੀ ਸੀ। ਇਤਿਹਾਸ ਦੇ ਪੰਨੇ ਗਵਾਹੀ ਭਰਦੇ ਹਨ ਕਿ ਜ਼ਾਲਮਾਂ ਨੇ ਹਰ ਹੀਲਾ ਵਰਤ ਕੇ ਵੇਖਿਆ, ਪਰ ਪਤਾ ਨਹੀਂ ਉਹ ਸਿੰਘ ਸੂਰਮੇ ਕਿਸ ਮਿੱਟੀ ਦੇ ਬਣੇ ਹੋਏ ਸਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਦੀਵਾ ਬੁਝਾ ਕੇ ਦਰਬਾਰ ਸਾਹਿਬ ਅੰਦਰ ਜਾ ਕੇ ਹਰ ਸ਼ਾਮ ਇਹ ਜੋਤ ਜਗਦੀ ਰੱਖੀ ਸੀ। ਸਾਡੇ ਕੋਲ ਅੱਜ ਉਹ ਗਿਣਤੀ ਮੌਜੂਦ ਨਹੀਂ ਜਿਨ੍ਹਾਂ ਸਿੰਘ ਸਿੰਘਣੀਆਂ, ਸੂਰਮਿਆਂ, ਸ਼ਹੀਦ ਬੀਬੀਆਂ ਨੇ ਆਪਣੀ ਜਾਨ ਦੀ ਕੁਰਬਾਨੀ ਦੇ ਕੇ ਕੁਝ ਪਲਾਂ ਦੀ ਜਗਦੀ ਜੋਤ ਦਾ ਝਲਕਾਰਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਮਾਣਿਆ ਹੈ। ਪਰ ਫਿਰ ਰੱਬ ਦੇ ਘਰ ਦਾ ਨਿਆਂ ਦੇਖੋ, ਦਰਬਾਰ ਸਾਹਿਬ ਅੰਦਰ ਜੋਤਾਂ ਬੁਝਾਉਣ ਵਾਲਿਆਂ ਦੇ ਘਰ ਦੇ ਚਿਰਾਗ ਕੁੱਲਾਂ ਦਾ ਨਾਸ ਹੋ ਗਿਆ। ਉਹਨਾਂ ਦੀਆਂ ਜ਼ਾਲਮਾਂ ਦੀਆਂ ਕਬਰਾਂ ਉੱਤੇ ਅੱਜ ਕੋਈ ਦੀਵਾ ਜਗਾਉਣ ਵਾਲਾ ਨਹੀਂ ਬਚਿਆ, ਕਬਰਾਂ ਵੀਰਾਨ ਪਈਆਂ ਹਨ। ਪਰ ਇੱਧਰ ਸ੍ਰੀ ਦਰਬਾਰ ਸਾਹਿਬ ਦੀ ਮਹਿਮਾ ਪੂਰੀ ਦੁਨੀਆ ਉੱਤੇ ਫੈਲੀ ਹੋਈ ਹੈ। ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦੇ ਨਾਲ ਹੀ ਬੁਝੇ ਹੋਏ ਮਨ ਵਿੱਚ ਆਨੰਦ ਦਾ ਪ੍ਰਕਾਸ਼ ਹੋ ਜਾਂਦਾ ਹੈ। ਦਰਬਾਰ ਸਾਹਿਬ ਅੰਦਰ ਜਗ ਰਹੀ ਜੋਤ ਇਕੱਲੇ ਦੇਸੀ ਘਿਓ ਦੇ ਨਾਲ ਨਹੀਂ ਜਗ ਰਹੀ, ਇਸ ਦੇ ਵਿੱਚ ਕੌਮ ਦੇ ਉਹਨਾਂ ਸ਼ਹੀਦਾਂ ਦਾ ਖੂਨ ਵੀ ਲਟ-ਲਟ ਕਰਕੇ ਬਲ ਰਿਹਾ, ਜਿਨ੍ਹਾਂ ਨੇ ਆਪਣਾ ਆਪ, ਆਪਣਾ ਪਰਿਵਾਰ, ਆਪਣਾ ਸਾਰਾ ਕੁਝ, ਆਪਣੀ ਜਾਨ ਸਭ ਕੁਝ ਕੁਰਬਾਨ ਕਰ ਦਿੱਤਾ। ਪਰ ਕਦੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਐਸੀ ਕੋਈ ਰਾਤ ਨਹੀਂ ਆਉਣ ਦਿੱਤੀ ਜਿਸ ਰਾਤ ਦਰਬਾਰ ਸਾਹਿਬ ਅੰਦਰ ਬਿਲਕੁਲ ਹਨੇਰਾ ਹੋਵੇ ਤੇ ਕੋਈ ਵੀ ਚਾਨਣ ਵਾਸਤੇ ਦੀਵਾ ਨਾ ਜਗਦਾ ਹੋਵੇ। ਸੋ ਇਹ ਸੀ ਇਤਿਹਾਸ ਸਦੀਆਂ ਤੋਂ ਚੱਲਦੀ ਆ ਰਹੀ ਨਿਰੰਤਰ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰ ਜੋਤ ਦਾ। ਵੀਡੀਓ ਪੂਰਾ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।